ਸਰਚ ਦੌਰਾਨ ਬਹੁਤ ਵੱਡੇ ਪੈਮਾਨੇ ਤੇ ਜਿਹੜੀ ਅੱਜ ਲਾਹਣ ਬਰਾਮਦ ਹੋਈ ਹੈ, ਕਿਹੜੇ ਪਿੰਡਾਂ ਤੋਂ ਅਤੇ ਕਿਹੜੇ ਲੋਕਾਂ ਤੋਂ ਬਰਾਮਦ ਹੋਈ ਹੈ ਜੀ?
ਮਾਨਯੋਗ ਚੋਣ ਕਮਿਸ਼ਨ ਦੀਆਂ ਹਦਾਇਤਾਂ ਦੇ ਮੁਤਾਬਕ ਜਿਹੜੀ ਹੈਗੀ ਆ, ਸਾਡੇ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਸ਼੍ਰੀ ਗੌਰਵ ਯਾਦਵ, ਉਹਨਾਂ ਦੇ ਨਿਰਦੇਸ਼ਾਂ ਦੇ ਤਹਿਤ ਸ਼੍ਰੀ ਹਰੀਸ਼ ਦਾਇਮਾ ਐਸਐਸਪੀ ਗੁਰਦਾਸਪੁਰ, ਉਹਨਾਂ ਦੀ ਹਦਾਇਤਾਂ ਦੇ ਮੁਤਾਬਕ ਸਾਡੇ ਜ਼ਿਲ੍ਹੇ ਗੁਰਦਾਸਪੁਰ ਦੇ ਅਲੱਗ-ਅਲੱਗ ਏਰੀਏ ਵਿੱਚ ਭੈਣੀ ਮੀਆਂ ਖਾਂ ਏਰੀਏ 'ਚ ਪੈਂਦਾ ਹੈਗਾ ਪਿੰਡ ਬੁੱਢਾ ਬਾਲਾ, ਪੁਰਾਣਾ ਸ਼ਾਲਾ ਏਰੀਆ, ਬਹਿਰਾਮਪੁਰ, ਦਰਾਂਗਲਾ, ਦੀਨਾਨਗਰ ਏਰੀਏ ਵਿੱਚ ਐਕਸਾਈਜ਼ ਡਿਪਾਰਟਮੈਂਟ ਦੀ ਸਹਿਯੋਗ ਦੇ ਨਾਲ ਸਾਰੇ ਡੀਐਸਪੀ ਸਾਹਿਬਾਨ ਨੇ ਅਲੋਂਗ ਵਿਦ ਐਸਐਚਓਜ਼ ਜਿਹੜੀ ਪੁਲਿਸ ਪਾਰਟੀਆਂ ਤਿਆਰ ਕੀਤੀਆਂ ਗਈਆਂ ਸੀ। ਸੋ ਐਕਸਾਈਜ਼ ਦੇ ਸਬੰਧ ਵਿੱਚ ਪ੍ਰੋਪਰ ਕਾਸੋ ਆਪਰੇਸ਼ਨ ਚਲਾਇਆ ਗਿਆ। ਸੋ ਸਰਚ ਦੇ ਦੌਰਾਨ ਤਕਰੀਬਨ 72,000 ਐਮਐਲ ਨਜਾਇਜ਼ ਸ਼ਰਾਬ ਜਿਹੜੀ ਹੈਗੀ ਆ ਸਾਰੇ ਜ਼ਿਲ੍ਹੇ ਵਿੱਚ ਬਰਾਮਦ ਕੀਤੀ ਹੈ। 1800 ਕਿਲੋ ਲਾਹਣ ਭੈਣੀ ਮੀਆਂ ਏਰੀਆ ਥਾਣੇ ਦੇ ਏਰੀਏ ਵਿੱਚ ਡੀਐਸਪੀ ਰਾਜਵੀਰ ਸਿੰਘ ਤੇ ਉਹਨਾਂ ਦੀ ਪੁਲਿਸ ਪਾਰਟੀ ਨੇ ਐਕਸਾਈਜ਼ ਮਹਿਕਮੇ ਦੇ ਸਹਿਯੋਗ ਨਾਲ ਜਿਹੜੀ ਹੈਗੀ ਆ ਸਰਚ ਆਪਰੇਸ਼ਨ ਦਰਿਆ ਦੇ ਨਾਲ ਜਿਹੜਾ ਬਾਹਰ ਏਰੀਆ ਉਹ ਚੈੱਕ ਕੀਤਾ ਗਿਆ। ਉਹਦੇ ਵਿੱਚੋਂ ਸੱਤ ਤਰਪਾਲਾਂ ਜਿਨ੍ਹਾਂ ਵਿੱਚ ਨਜਾਇਜ਼ ਸ਼ਰਾਬ ਸੀ, ਲਾਹਣ ਸੀ, ਸੋ ਉਹ ਸੱਤ ਤਰਪਾਲਾਂ ਜਿਹੜੀ ਹੈਗੀਆਂ ਨੇ ਮੌਕੇ ਤੇ ਡਿਸਟਰਾਏ ਕੀਤੀਆਂ ਗਈਆਂ। ਦੋ ਡਰਮ ਜਿਹੜੇ ਸੀਗੇ ਲਾਹਣ ਜਿਹੜੇ ਹੈਗੇ ਨੇ 200-200 ਲੀਟਰ ਵਾਲੇ, 400 ਲੀਟਰ ਜਿਹੜੀ 400 ਕਿਲੋ ਲਾਹਣ ਜਿਹੜੀ ਸੀ ਮੌਕੇ ਤੋਂ ਬਰਾਮਦ ਹੋਈ, ਉਹ ਵੀ ਡਿਸਟਰਾਏ ਕੀਤੀ ਗਈ। ਸੋ ਪ੍ਰੋਪਰ ਉਸ ਏਰੀਆ ਦੀ ਵੀਡੀਓਗ੍ਰਾਫੀ ਕੀਤੀ ਗਈ। ਸੋ ਇਸ ਤੋਂ ਇਲਾਵਾ ਸਾਰੇ ਜ਼ਿਲ੍ਹੇ ਵਿੱਚ ਜਿਹੜੇ 11 ਟੋਟਲ ਮੁਕੱਦਮੇ ਦਰਜ ਹੋਏ ਨੇ ਐਕਸਾਈਜ਼ ਦੇ। ਸੋ ਇਸ ਜਿਹੜੀ ਹੈਗੀ ਪ੍ਰੋਪਰ ਜਿਹੜੀ ਹੈਗੀ ਰਿਕਵਰੀ ਕੀਤੀ ਜਾ ਰਹੀ ਹੈ। ਇਸ ਤੋਂ ਇਲਾਵਾ ਸਾਡੇ ਜ਼ਿਲ੍ਹੇ ਵਿੱਚ ਜਿਹੜੀ ਟੋਟਲ ਵੈਪਨ ਦੀ ਡਿਪੋਜੀਸ਼ਨ ਹੈਗੀ ਹੈ, ਤਕਰੀਬਨ 2637 ਵੈਪਨ ਜਿਹੜੇ ਡਿਪੋਜ਼ਿਟ ਹੋਏ ਨੇ ਹੁਣ ਤੱਕ ਤੇ 4600 ਦੇ ਕਰੀਬ ਜਿਹੜੇ ਵੈਪਨ ਅਜੇ ਪੈਂਡਿੰਗ ਨੇ। ਸੋ ਸਾਡੀ 36% ਦੇ ਕਰੀਬ ਜਿਹੜੇ ਵੈਪਨ ਜਿਹੜੇ ਜਮ੍ਹਾਂ ਹੋ ਚੁੱਕੇ ਨੇ। ਸੋ ਇਸ ਤੋਂ ਇਲਾਵਾ 99% ਜਿਹੜੇ ਹੈਗਾ ਜਿਹੜੇ 99 ਦੇ ਕਰੀਬ ਪ੍ਰੀਵੈਂਟਿਵ ਐਕਸ਼ਨ ਹੋਏ ਨੇ। ਪੀਓ, 11 ਪੀਓ ਹੁਣ ਤੱਕ ਅਰੈਸਟ ਕੀਤੇ ਨੇ 16 ਮਾਰਚ ਤੋਂ ਬਾਅਦ। ਸੋ ਨੋਨ ਬੇਲੇਬਲ ਵਾਰੰਟ ਜਿਹੜੇ ਹੈਗੇ ਨੇ ਉਹ ਅਸੀਂ 11 ਦੇ ਕਰੀਬ ਜਿਹੜੇ ਹੈਗੇ ਨੇ ਐਗਜ਼ੀਕਿਊਟ ਕਰਵਾਏ ਨੇ। ਇੱਕ ਪਰੋਲ ਜੰਪਰ ਅਰੈਸਟ ਕੀਤਾ। ਸੋ ਅਲੱਗ-ਅਲੱਗ ਹੈੱਡ ਤੇ ਜਿਹੜੀ ਹੈਗੀ ਹੈ ਪ੍ਰੋਪਰ ਜਿਹੜੀ ਮਾਨਯੋਗ ਕਮਿਸ਼ਨ ਦੀਆਂ ਹਦਾਇਤਾਂ ਮੁਤਾਬਕ ਜਿਹੜੀ ਹੈਗੀ ਹੈ ਕਾਰਵਾਈ ਕੀਤੀ ਜਾ ਰਹੀ ਹੈ।
ਸੋ ਸਰ,
ਬੁੱਢਾ ਬਾਲਾ ਤੋਂ ਕੋਈ ਮੁਜਰਮ ਵੀ ਕਾਬੂ ਆਏ ਨੇ ਕਿ ਨਹੀਂ?
ਨਹੀਂ, ਬੁੱਢਾ ਬਾਲਾ ਤੋਂ ਸਰਚ ਕੀਤੀ ਗਈ ਹੈ, ਲੇਕਿਨ ਉਹ ਬਾਅਦ ਵਿੱਚ ਇਹ ਗੱਲ ਵੈਰੀਫਾਈ ਕਰਾਂਗੇ, ਕੇਸ ਰਜਿਸਟਰ ਕਰਕੇ ਉਸ ਤੋਂ ਬਾਅਦ ਜਿਹੜੀ ਹੈਗੀ ਹੈ ਫਰਦਰ ਜਿਹੜੀ ਇਨਵੈਸਟੀਗੇਸ਼ਨ ਕਰਾਂਗੇ ਇਸ ਨੂੰ।
ਸਰ, ਇਹ ਲਾਅ ਐਂਡ ਆਰਡਰ ਨੂੰ ਕਿਸ ਤਰੀਕੇ ਨਾਲ ਜਿਹੜਾ ਚੋਣ ਕਮਿਸ਼ਨ ਦੇ ਅਧੀਨ ਤੇ ਜਿਹੜਾ ਮੇਨਟੇਨ ਰੱਖਿਆ ਜਾਏ, ਉਹ ਗਾਈਡਲਾਈਨਸ ਕੀ ਨੇ ਹੁੰਦੀਆਂ?
ਹਾਂ, ਮਾਨਯੋਗ ਕਮਿਸ਼ਨ ਦੀਆਂ ਹਦਾਇਤਾਂ ਦੇ ਮੁਤਾਬਕ ਸਾਡੇ ਐਸਐਸਪੀ ਸਾਹਿਬ ਵੱਲੋਂ ਜਾਂ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਵੀ ਜਿਹੜੀ guideline proper time to time ਦਿੱਤੀ ਜਾਂਦੀਆਂ ਨੇ। ਸੋ ਮੇਨ ਜਿਹੜੀ ਇਲੈਕਸ਼ਨ ਹੈਗੇ ਫ੍ਰੀ ਐਂਡ ਫੇਅਰ, ਲੋਕਾਂ ਨੂੰ ਅਪੀਲ ਕੀਤੀ ਗਈ ਹੈ ਵੀ ਤੁਸੀਂ ਫ੍ਰੀ ਐਂਡ ਫੇਅਰ ਇਲੈਕਸ਼ਨ ਜਿਹੜੀ ਹੈਗੀ ਹੈ, ਇਹਦੇ ਵਿੱਚ ਨੇਪਰੇ ਚਾੜ੍ਹਨ ਲਈ ਪ੍ਰੋਪਰ ਪੁਲਿਸ ਨੂੰ ਸਹਿਯੋਗ ਦਿਓ। ਕਿਸੇ ਵੀ ਮਾੜੇ ਅਨਸਰ ਤੋਂ, ਕਿਸੇ ਵੀ ਮਾੜੇ ਬੰਦੇ ਤੋਂ ਡਰਨ ਦੀ ਲੋੜ ਨਹੀਂ। ਸੋ ਉਹਨੂੰ ਮੇਨਟੇਨ ਰੱਖਣ ਲਈ ਜਿਹੜੇ ਮਾੜੇ ਲੋਕਾਂ ਨੂੰ ਇੱਕ ਸਖਤ ਵਾਰਨਿੰਗ ਹੈ ਵੀ ਤੁਸੀਂ ਇਹ ਚੀਜ਼ 'ਤੇ ਬੜਾ ਕਿਸੇ ਨਾਲ ਵੀ ਨਰਮਾਈ ਨਹੀਂ ਵਰਤੀ ਜਾਊਗੀ। ਸੋ ਉਹਨੂੰ ਕੰਟਰੋਲ ਕਰਨ ਲਈ ਇਲਾਕੇ ਵਿੱਚ ਫੋਰਸ ਦੀ ਮੋਬਿਲਾਈਜੇਸ਼ਨ ਤੇ ਪੈਰਾਮਿਲਟਰੀ ਫੋਰਸ ਜਿਹੜੀ ਹੈਗੀ ਹੈ ਪ੍ਰੋਪਰ, ਉਸ ਦੀ ਵਰਤੋਂ ਕੀਤੀ ਜਾ ਰਹੀ ਹੈ।
ਸਰ, ਲੱਗਦਾ ਨਹੀਂ ਕਿ ਥਾਣਿਆਂ ਦੇ ਵਿੱਚ ਮੁਲਾਜ਼ਮ ਘੱਟ ਹੋਣ ਕਰਕੇ ਇਸ ਤਰੀਕੇ ਦੀਆਂ ਲੋਕੀ ਜਿਹੜੀਆਂ ਸ਼ਰਾਰਤਾਂ ਕਰਦੇ ਨੇ, ਕਿ ਜਿਹੜੇ ਥਾਣਿਆਂ ਦੇ ਵਿੱਚ ਮੁਲਾਜ਼ਮ ਜਿਹੜੇ ਵਧਾਏ ਜਾਣ, ਕਿਉਂਕਿ ਜਿਹੜੇ ਕ੍ਰਾਈਮ ਨੂੰ ਜਾਂ ਕਿਸੇ ਵੀ ਨਜਾਇਜ਼ ਸ਼ਰਾਬ ਵੱਲ ਨੂੰ ਛੇਤੀ ਨੱਥ ਪਾਈ ਜਾ ਸਕੇ?
ਬਿਲਕੁਲ ਠੀਕ ਹੈ, ਲੇਕਿਨ ਜਿਹੜੀ ਫੋਰਸ ਦੀ ਨਫਰੀ ਦੀ ਹੈ, ਲੇਕਿਨ ਜਿੰਨੀ ਕੁ ਉਸ ਹਿਸਾਬ ਨਾਲ ਮੌਕੇ ਨੂੰ ਅਸੀਂ ਨਜ਼ਾਕਤ ਦੇਖਦੇ ਹੋਏ ਜਿੰਨੀ ਵੱਧ ਤੋਂ ਵੱਧ ਜਿਹੜੀ ਹੈਗੀ ਪ੍ਰੈਜ਼ੈਂਸ ਹੈ, ਇੱਕ ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਅਸੀਂ ਸਾਰੇ ਏਰੀਆ ਨੂੰ ਕਵਰ ਕਰੀਏ ਔਰ ਘੱਟ ਤੋਂ ਘੱਟ ਫੋਰਸ ਨਾਲ ਵੱਧ ਤੋਂ ਵੱਧ ਏਰੀਆ ਆਪਣੇ ਹਿਸਾਬ ਨਾਲ ਅਸੀਂ ਕਵਰ ਕਰੀਏ। ਲੇਕਿਨ ਸੋ ਇਹ ਫੋਰਸ ਕਾਫੀ ਉੱਪਰੋਂ ਜਿਹੜੀ ਹੈਗੀ ਹੈ ਨਵੀਂ ਭਰਤੀ ਵੀ ਹੁਣ ਹੋ ਰਹੀ ਹੈ, ਸੋ ਇਹ ਚੀਜ਼ ਦੀ ਵੀ ਹੁਣ ਕਮੀ ਪੂਰੀ ਹੋ ਜਾਊਗੀ।